ਕੈਬਨਿਟ ਮੰਤਰੀ ਜਿਹੜੇ ਨੇ ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਫੈਸਲਾ, ਜਿਹੜੀ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਵੱਡਾ ਫੈਸਲਾ ਇਸ ਮੀਟਿੰਗ ਦੇ ਵਿੱਚ
ਸਨਅਤਕਾਰਾਂ ਦੇ ਨਾਲ ਖੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਹੁਣ ਬਿਜ਼ਨਸਮੈਨ ਨੂੰ ਨਵੀਂ ਫੈਕਟਰੀ ਲਗਾਉਣ ਦੇ ਲਈ ਥਾਂ-ਥਾਂ ਤੋਂ ਐਨਓਸੀ ਲੈਣ ਦੀ ਲੋੜ ਨਹੀਂ। ਸਿਰਫ ਆਪਣੀ ਜਗ੍ਹਾ ਸਿਲੈਕਟ ਕਰਕੇ ਇਨਵੈਸਟਮੈਂਟ ਪੰਜਾਬ ਦੇ ਪੋਰਟਲ ਜਾਂ ਦਫ਼ਤਰ ਦੇ ਵਿੱਚ ਜਾਣਕਾਰੀ ਦੇਣੀ ਹੋਏਗੀ ਤੇ ਉਸ ਤੋਂ ਬਾਅਦ CLU, environment ਤੇ ਫੋਰੈਸਟ ਵਿਭਾਗ ਦੀਆਂ ਟੀਮਾਂ ਆਪ ਜਾ ਕੇ ਉਸ ਜਗ੍ਹਾ ਦਾ ਮੁਆਇਨਾ ਕਰਨਗੀਆਂ ਤੇ 15 ਦਿਨਾਂ ਦੇ ਵਿੱਚ ਰਿਪੋਰਟ ਬਣਾ ਕੇ ਪੂਰੀ ਜਾਣਕਾਰੀ ਨਿਵੇਸ਼ਕ ਨੂੰ ਦਿੱਤੀ ਜਾਏਗੀ।
ਸੋ ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਕਿ ਉਹ ਫੈਕਟਰੀ ਵਾਲੇ ਨੇ ਸਾਰੀਆਂ ਐਨਓਸੀਜ਼ ਲਈਆਂ ਹੋਈਆਂ ਨੇ ਤੇ ਉਹਦੇ ਪੈਸੇ ਦਿੱਤੇ ਹੋਏ ਨੇ।
ਸਾਡੀ ਇੱਥੇ ਐਗਰੀਕਲਚਰ ਸਪੇਅਰ ਪਾਰਟਸ ਦੀ ਮੈਨੂਫੈਕਚਰਿੰਗ ਫੈਕਟਰੀ ਹੈ। ਪਹਿਲੀ ਵਾਰੀ ਇਸ ਤਰ੍ਹਾਂ ਦਾ ਕੋਈ ਸਟੈਪ ਗਵਰਨਮੈਂਟ ਵੱਲੋਂ ਚੱਕਿਆ ਗਿਆ ਹੈ।
ਇਹਦੇ ਨਾਲ ਜਿੱਥੇ ਵਪਾਰੀਆਂ ਦੀ ਖੱਜਲ ਖੁਆਰੀ ਬਚੂਗੀ, ਦਫ਼ਤਰਾਂ ਦੇ ਗੇੜੇ ਬਚਣਗੇ, ਸੋ ਇਹ ਸਾਰਾ ਕੁਝ ਅਸੀਂ ਖਤਮ ਕਰਨ ਲੱਗੇ ਹਾਂ।
ਸਾਡਾ ਕੰਮ ਕਾਫੀ ਸੁਖਾਲਾ ਹੋ ਚੁੱਕਾ ਹੈ, ਜਿਸ ਦੇ ਨਾਲ ਕਿ ਪੰਜਾਬ ਵਿੱਚ ਇੰਡਸਟਰੀ ਵਧਣ ਲਈ ਕਾਫੀ ਅੱਛਾ ਸਕੋਪ ਬਣ ਰਿਹਾ ਔਰ ਸਾਨੂੰ ਇਹ ਉਮੀਦ ਹੈ ਕਿ ਬਾਹਰੋਂ ਇਨਵੈਸਟ ਹੋਰ ਵੀ ਆਏਗੀ, ਇਨਵੈਸਟਮੈਂਟ ਹੋਊਗੀ।
ਖੱਜਲ ਖੁਆਰੀ ਨਹੀਂ, ਤਰੱਕੀ ਚਾਹੁੰਦੀ ਹੈ ਆਮ ਆਦਮੀ ਦੀ ਸਰਕਾਰ, ਤੁਹਾਡੀ ਚੁਣੀ ਹੋਈ ਸਰਕਾਰ।
ਲਿਆ ਜਾ ਸਕਦਾ ਹੈ। ਔਰ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਖੋਲ ਦਿੱਤਾ ਗਿਆ ਹੈ, ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਖੁਦ ਡੀਆਈਜੀ ਹਰਮਨਵੀਰ ਸਿੰਘ ਹੁਣਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ, ਉਹਨਾਂ ਨੇ ਤਸਵੀਰ ਦੇਖੀ, ਖੁਦ ਸ਼ੰਭੂ ਬਾਰਡਰ ਤੇ ਜਾ ਕੇ ਜਾਇਜ਼ਾ ਲਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਸਤਾ ਜਿਹੜਾ ਹੈ ਸ਼ੰਭੂ ਬਾਰਡਰ ਦਾ ਉਹ ਬਿਲਕੁਲ ਕਲੀਅਰ ਕਰਾ ਦਿੱਤਾ ਗਿਆ ਹੈ। ਹੁਣ ਗੱਡੀਆਂ ਜਿਹੜੀਆਂ ਨੇ ਉਹ ਹਰਿਆਣੇ ਵਾਲੀ ਸਾਈਡ ਤੋਂ ਆ ਰਹੀਆਂ ਨੇ, ਪੰਜਾਬ ਵਾਲੀ ਸਾਈਡ ਤੋਂ ਜਾ ਰਹੀਆਂ ਨੇ, ਤਾਂ ਰਸਤਾ ਬਿਲਕੁਲ ਕਲੀਅਰ ਕਰਵਾਇਆ ਗਿਆ। ਇਹ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿਹੜੇ ਤੰਬੂ ਟੈਂਟ ਕੋਈ ਲੱਗਾ ਹੋਇਆ ਸੀ ਔਰ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਸੀਗੀਆਂ ਉਹ ਕਿਸਾਨ ਆਪਣੇ ਟਰੈਕਟਰਾਂ ਦੇ ਮਗਰ ਟਰਾਲੀਆਂ ਪਾ ਕੇ ਲਿਜਾ ਚੁੱਕੇ ਨੇ। ਤਾਂ ਸ਼ੰਭੂ ਬਾਰਡਰ ਬਿਲਕੁਲ ਕਲੀਅਰ ਕਰਾ ਦਿੱਤਾ ਗਿਆ ਹੈ। ਪਰ ਉਧਰੋਂ ਹੀ ਇਹ ਪੰਜਾਬ ਸਰਕਾਰ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦ ਲਈ ਗਈ ਹੈ, ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ। ਕਈ ਅਹਿਮ ਫੈਸਲਿਆਂ ਤੇ ਵਿਚਾਰ ਚਰਚਾ ਹੋ ਸਕਦੀ ਹੈ। ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਈ ਅਹਿਮ ਫੈਸਲਿਆਂ ਤੇ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ ਔਰ 7:30 ਵਜੇ ਦਾ ਸਮਾਂ ਦਿੱਤਾ ਗਿਆ ਹੈ। ਸੀਐਮ ਮਾਨ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਵੇਗੀ। ਇੱਕ ਪਾਸੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਜੋ ਐਕਸ਼ਨ ਲਿਆ ਜਾ ਰਿਹਾ ਹੈ, ਮਾਨ ਸਰਕਾਰ ਦਾ ਕਹਿਣਾ ਹੈ ਕਿ ਸਾਲ ਡੇਢ ਸਾਲ ਤੋਂ ਲਗਾਤਾਰ ਪਲੈਨਿੰਗ ਚੱਲ ਰਹੀ ਸੀ ਕਿ ਸਪਲਾਈ ਚੇਨ ਨਸ਼ੇ ਦੀ ਜਿਹੜੀ ਆ ਉਸ ਨੂੰ ਕਿਵੇਂ ਤੋੜਿਆ ਜਾਵੇ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਰਸਤਾ ਖੁੰਝ ਚੁੱਕੇ ਸੀ, ਇਸ ਮਾੜੇ ਕੰਮ ਦੇ ਵਿੱਚ ਪਏ ਨੇ, ਉਹਨਾਂ ਦੇ ਵਾਸਤੇ ਸੈਂਟਰਾਂ ਦੇ ਵਿੱਚ ਦਵਾਈਆਂ ਔਰ ਪ੍ਰਬੰਧ ਜਿਹੜਾ ਆ ਉਹ ਪੁਖਤਾ ਹੋਵੇ। ਸੋ ਇਹ ਵੀ ਅਸੀਂ ਮੇਕ ਸ਼ੋਰ ਕਰਨਾ ਸੀਗਾ। ਸੋ ਇਹ ਵੀ ਵਿਚਾਰ ਚਰਚਾ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਕਿ ਹੁਣ ਤੱਕ ਕਿੰਨਾ ਐਕਸ਼ਨ ਹੋਇਆ, ਕੀ ਅੱਗੇ ਦੀ ਪਲੈਨਿੰਗ ਚੱਲ ਰਹੀ ਹੈ। ਸੋ 7:30 ਵਜੇ ਦੇ ਕਰੀਬ ਪੰਜਾਬ ਸਰਕਾਰ ਦੀ ਮੀਟਿੰਗ ਜਿਹੜੀ ਹੈ, ਕੈਬਨਿਟ ਮੀਟਿੰਗ ਸੱਦ ਲਈ ਗਈ ਹੈ। ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਜਿਹੜੇ ਇਸ ਮੀਟਿੰਗ ਦੇ ਵਿੱਚ ਹੋਣਗੇ ਔਰ ਸੀਐਮ ਮਾਨ ਦੀ ਰਿਹਾਇਸ਼ ਤੇ ਇਹ ਮੀਟਿੰਗ ਸੱਦੀ ਗਈ ਹੈ। ਸੀਐਮ ਮਾਨ ਦੀ ਰਿਹਾਇਸ਼ ਤੇ ਮੀਟਿੰਗ ਸੱਦੀ ਗਈ ਹੈ। ਸੋ 7:30 ਵਜੇ ਦਾ ਸਮਾਂ ਜਿਹੜਾ ਆ ਉਹ ਦਿੱਤਾ ਗਿਆ ਹੈ। 7:30 ਵਜੇ ਸ਼ਾਮ ਜਿਹੜੀ ਮੀਟਿੰਗ ਹੈ, ਕੈਬਨਿਟ ਦੀ ਮੀਟਿੰਗ ਸੀਐਮ ਮਾਨ ਦੀ ਰਿਹਾਇਸ਼ ਤੇ ਹੋਣ ਜਾ ਰਹੀ ਹੈ। ਤਾਂ ਸ਼ੰਭੂ ਬਾਰਡਰ ਵੀ ਇੱਕ ਪਾਸੇ ਕਲੀਅਰ ਕਰਵਾ ਦਿੱਤਾ ਹੈ ਪ੍ਰਸ਼ਾਸਨ ਦੇ ਵੱਲੋਂ, ਸ਼ੰਭੂ ਬਾਰਡਰ ਕਲੀਅਰ ਕਰਵਾ ਦਿੱਤਾ ਗਿਆ, ਰਸਤਾ ਖੁੱਲ ਚੁੱਕਿਆ, ਕਿਉਂਕਿ ਜਿਵੇਂ ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਬਹੁਤ ਜ਼ਿਆਦਾ ਲਾਸ ਹੋ ਰਿਹਾ ਸੀ ਰੈਵਨਿਊ ਲੈ ਕੇ, ਖਾਸ ਤੌਰ ਤੇ ਵਪਾਰ ਨੂੰ ਲੈ ਕੇ, ਜਿਹੜੇ ਪੰਜਾਬ ਦੇ ਉਦਯੋਗਪਤੀ ਨੇ ਉਹਨਾਂ ਨੂੰ ਵੀ ਲਾਸ ਹੋ ਰਿਹਾ ਸੀ ਔਰ ਦੂਜੇ ਪਾਸੇ ਇੰਡਸਟਰੀ ਦੀ ਗੱਲ ਕਰ ਰਹੇ ਹਾਂ ਤਾਂ ਇੰਡਸਟਰੀ ਵੀ ਪੰਜਾਬ ਨਹੀਂ ਆ ਪਾ ਰਹੀ ਸੀ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ ਸੀ ਔਰ ਸਕੀਮ ਵੀ ਕੋਈ ਨਵੀਂ ਨਹੀਂ ਲਿਆ ਸਕਦੇ ਸੀ, ਕਿਉਂਕਿ ਰੋਜ਼ ਪੰਜਾਬ ਨੂੰ ਲਾਸ ਹੋ ਰਿਹਾ ਸੀਗਾ। ਅੱਜ ਮੀਤ ਹੇਅਰ ਜਿਹੜੇ ਐਮਪੀ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਕਿ ਫਾਈਨਾਂਸ ਮਿਨਿਸਟਰ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ 22% ਰੈਵਨਿਊ ਦੇ ਪੱਖੋਂ ਡੇਲੀ ਘਾਟਾ ਪੈ ਰਿਹਾ ਹੈ ਇਹ ਬਾਰਡਰ ਬੰਦ ਹੋਣ ਦੇ ਕਰਕੇ, ਤੇ ਜੇਕਰ ਇਹ ਬਾਰਡਰ ਖੁੱਲ ਜਾਂਦੇ ਨੇ ਤਾਂ ਇਸ ਦੇ ਨਾਲ ਪੰਜਾਬ ਸਰਕਾਰ ਦਾ ਰੈਵਨਿਊ ਜਿਹੜਾ ਆ ਉਹ ਵੀ ਵਧੇਗਾ ਔਰ ਰੁਜ਼ਗਾਰ ਵੀ ਵਧੇਗਾ ਔਰ ਵਪਾਰ ਜਿਹੜਾ ਆ ਉਹ ਵੀ ਪੰਜਾਬ ਦੇ ਵਿੱਚ ਆਵੇਗਾ। ਸੋ ਇੰਡਸਟਰੀ ਲਈ ਵੀ ਇਹ ਵੱਡਾ ਫਾਇਦਾ ਹੋ ਸਕਦਾ ਹੈ। ਸੋ ਇਸ ਕਰਕੇ ਬਾਰਡਰ ਖੁੱਲ੍ਹਣਾ ਬਹੁਤ ਜ਼ਰੂਰੀ ਸੀ। ਤਾਂ ਸ਼ੰਭੂ ਬਾਰਡਰ ਬਿਲਕੁਲ ਕਲੀਅਰ ਕਰਾ ਦਿੱਤਾ ਹੈ, ਪੰਜਾਬ ਵਾਲੀ ਸਾਈਡ ਤੋਂ ਵੀ ਕਲੀਅਰ ਹੋ ਚੁੱਕਿਆ ਹੈ ਔਰ ਹਰਿਆਣਾ ਵਾਲੀ ਸਾਈਡ ਤੋਂ ਵੀ ਕਲੀਅਰ ਹੋ ਚੁੱਕਿਆ ਹੈ। ਔਰ ਜਿਹੜੀ ਕਿਸਾਨ ਵੀਰਾਂ ਦੀ ਉੱਥੇ ਕਿਤੇ ਟਰੈਕਟਰ ਟਰਾਲੀਆਂ ਸੀਗੀਆਂ ਜਾਂ ਤੰਬੂ ਨੇ, ਉਹ ਤੰਬੂ ਤਾਂ ਖੈਰ ਜਿਹੜੇ ਪੱਟ ਦਿੱਤੇ ਗਏ ਨੇ, ਤਾਂ ਜਿਹੜੀਆਂ ਟਰਾਲੀਆਂ ਸੀ ਉਹ ਕਿਸਾਨ ਵੀਰ ਆਪਣੇ ਟਰੈਕਟਰ ਦੇ ਮਗਰ ਪਾ ਕੇ ਟਰਾਲੀਆਂ ਜਿਹੜੇ ਨੇ ਉਹ ਲੈ ਗਏ ਨੇ, ਹੋਰ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਸੀ। ਸੋ ਪ੍ਰਸ਼ਾਸਨ ਨੇ ਕਿਹਾ ਸੀ, ਕਿਸਾਨ ਵੀਰਾਂ ਨੂੰ ਬੇਨਤੀ ਵੀ ਕੀਤੀ ਕਿ ਉਹ ਜਿਹੜਾ ਸਮਾਨ ਹੈਗਾ ਆ ਉੱਥੋਂ ਆਪਣਾ ਲੈ ਜਾਣ, ਤਾਂ ਉਹ ਸਮਾਨ ਵੀ ਲੈ ਗਏ ਨੇ। ਪਰ ਇਸ ਦੇ ਵਿਚਾਲੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਉਧਰੋਂ ਮੀਟਿੰਗ ਸੱਦ ਲਈ ਗਈ ਹੈ ਪੰਜਾਬ ਸਰਕਾਰ ਨੇ, ਤਾਂ ਕੈਬਨਿਟ ਮੰਤਰੀਆਂ ਦੀ ਮੀਟਿੰਗ ਸੱਦ ਲਈ ਗਈ ਹੈ। ਸੀਐਮ ਮਾਨ ਦੇ ਵੱਲੋਂ ਇਹ ਮੀਟਿੰਗ ਸੱਦੀ ਗਈ ਹੈ, ਖੁਦ ਸੀਐਮ ਮਾਨ ਹੁਣਾਂ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਸਕੱਤਰ ਹੋਣਗੇ, ਕੈਬਨਿਟ ਮੰਤਰੀ ਹੋਣਗੇ ਤੇ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਜਾਏਗੀ। ਕਈ ਅਹਿਮ ਫੈਸਲੇ ਵਿਚਾਰੇ ਜਾ ਸਕਦੇ ਨੇ, ਚਾਹੇ ਉਹ ਕਿਸਾਨਾਂ ਦਾ ਮਸਲਾ ਹੋਵੇ, ਐਮਐਸਪੀ ਦਾ ਮਸਲਾ ਹੋਵੇ, ਨਸ਼ੇ ਤਸਕਰਾਂ ਦਾ ਮਸਲਾ ਹੋਵੇ, ਤਾਂ ਪੰਜਾਬ ਦੀਆਂ ਸਮੱਸਿਆਵਾਂ ਦੇ ਜਿੰਨੇ ਵੀ ਮਸਲੇ ਨੇ ਉਹ ਇਹ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਵਿਚਾਰ ਉਹਨਾਂ ਦੇ ਉੱਪਰ ਕੀਤੀ ਜਾ ਸਕਦੀ ਹੈ। ਸ਼ਾਮ 7:30 ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਹੈ, ਤਾਂ ਯਾਨੀ ਕਿ 7:30 ਵਜੇ ਚੰਡੀਗੜ੍ਹ ਦੇ ਵਿੱਚ ਜਿੱਥੇ ਸੀਐਮ ਮਾਨ ਦੀ ਸਰਕਾਰੀ ਰਿਹਾਇਸ਼ ਹੈ, ਉੱਥੇ ਇਹ ਮੀਟਿੰਗ ਹੋਵੇਗੀ। ਸਾਰੇ ਕੈਬਨਿਟ ਮੰਤਰੀ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਹੋਣਗੇ, ਮੁੱਖ ਸਕੱਤਰ ਇਸ ਮੀਟਿੰਗ ਦੇ ਵਿੱਚ ਹੋਣਗੇ। ਇੱਕ ਪਾਸੇ ਜਿੱਥੇ ਬਾਰਡਰ ਖੋਲ ਦਿੱਤਾ ਗਿਆ ਹੈ, ਸ਼ੰਭੂ ਬਾਰਡਰ ਕਲੀਅਰ ਹੋ ਚੁੱਕਾ ਹੈ, ਸ਼ੰਭੂ ਬਾਰਡਰ ਖੁੱਲ ਚੁੱਕਿਆ ਹੈ, ਤੇ ਉੱਥੇ ਹੀ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਜਿਹੜੀ ਹੈ ਉਹ ਕੈਬਨਿਟ ਦੀ ਹੋਣ ਜਾ ਰਹੀ ਹੈ। ਤਾਂ ਸ਼ਾਮ 7:30 ਵਜੇ ਦਾ ਸਮਾਂ ਦਿੱਤਾ ਗਿਆ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਸੀਐਮ ਰਿਹਾਇਸ਼ ਤੇ ਵੱਡਾ ਫੈਸਲਾ ਜਿਹੜਾ ਆ ਸੀਐਮ ਮਾਨ ਦੇ ਵੱਲੋਂ ਲਿਆ ਜਾ ਸਕਦਾ ਹੈ। ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਕੋਈ ਵੱਡਾ ਫੈਸਲਾ ਜਿਹੜਾ ਅੱਜ ਹੈ ਉਹ ਪੰਜਾਬ ਦੇ ਹਿੱਤ ਦੇ ਵਾਸਤੇ।